ਮੈਰੀਟੋਰੀਅਸ ਸਕੂਲਾਂ ਦੀ ਚੌਥੀ ਕਾਉਂਸਲਿੰਗ ਦੇ ਤੁਸੀਂ ਲੰਮੇ ਸਮੇਂ ਤੋਂ ਇੰਤਜ਼ਾਰ ਕਰਦੇ ਸੀ, ਚੌਥੀ ਕਾਉਂਸਲਿੰਗ ਆ ਚੁੱਕੀ ਹੈ ਜੀ ਤੇ ਕਿਹੜੇ ਬੱਚਿਆਂ ਨੂੰ ਬੁਲਾਇਆ ਗਿਆ ਇਸ ਲਿਸਟ ਦੇ ਵਿੱਚ ਦੇਖਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਸ਼ੇਅਰ ਕਰੀਏ। ਤਾਂ ਇਹ ਲਿਸਟ ਹੈ ਜੀ ਫੀਮੇਲ ਜਾਣੀ ਕਿ ਲੜਕੀਆਂ ਦੀ। ਆਓ ਸਭ ਤੋਂ ਪਹਿਲਾਂ ਜਾਣਦੇ ਆਪਾਂ ਮੋਟੇ ਤੌਰ ਤੇ ਲਵਪ੍ਰੀਤ ਕੌਰ ਨੂੰ ਬੁਲਾਇਆ ਗਿਆ, ਜਿਨ੍ਹਾਂ ਦੇ ਇੱਕ ਸੌ ਸਤਾਈ ਨੰਬਰ ਨੇ। ਇਹ ਓਪਨ ਕੈਟਾਗਰੀ ਦੇ ਬੱਚਿਆਂ ਨੂੰ ਮੌਕਾ ਦਿੱਤਾ ਗਿਆ। ਓਪਨ ਕੈਟਾਗਰੀ ਤੋਂ ਭਾਵ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ ਓਪਨ ਕੈਟਾਗਰੀ ਦੇ ਵਿੱਚ ਰੱਖੇ ਜਾਂਦੇ ਨੇ। ਆਓ ਅੱਗੇ ਦੇਖਦੇ ਹਾਂ ਜੀ, ਜਿਹੜੀਆਂ ਸਾਰੀਆਂ ਸੀਟਾਂ ਕਨਵਰਟ ਹੋ ਚੁੱਕੀਆਂ ਓਪਨ ਦੇ ਵਿੱਚ, ਬੱਚਿਆਂ ਨੂੰ ਕਿੱਥੋਂ ਕਿੱਥੋਂ ਤੱਕ ਬੁਲਾਇਆ, ਕਿੰਨੇ ਕਿੰਨੇ ਨੰਬਰਾਂ ਤੱਕ। ਇੱਕ ਸੌ ਚੌਦਾਂ ਵਾਲੇ ਆ ਗਏ, ਇੱਕ ਸੌ ਤੇਰਾਂ ਵਾਲੇ ਆ ਗਏ, ਇੱਕ ਸੌ ਬਾਰਾਂ, ਇੱਕ ਸੌ ਅੱਠ, ਇੱਕ ਸੌ ਚਾਰ। ਜਿੱਥੇ ਵੀ ਪੰਨੇ ਤੁਹਾਡੀ ਵੀਡੀਓ ਆਏਗੀ, ਇਹਨੂੰ ਪੌਜ਼ ਕਰ ਲੈਣਾ, ਸੁਣ ਲੈਣਾ, ਇਸ ਨੂੰ ਦੇਖ ਲੈਣਾ, ਸਕਰੀਨਸ਼ਾਟ ਲੈ ਲੈਣਾ। ਸੌ ਨੰਬਰ ਜੀ, ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਚੁਰਾਨਵੇਂ, ਤਰਾਨਵੇਂ, ਬਾਨਵੇਂ, ਇਕਾਨਵੇਂ। ਦੇਖਦੇ ਹਾਂ ਆਪਾਂ ਕਿੱਥੋਂ ਤੱਕ ਜਿਹੜੀ ਮੈਰਿਟ ਖੜ੍ਹਦੀ ਹੈ ਜਾ ਕੇ। ਨੱਬੇ, ਨੱਬੇ ਵਾਲੇ ਬਹੁਤ ਜ਼ਿਆਦਾ ਬੱਚੇ ਆ ਜੀ। ਨੜਿਨਵੇਂ, ਉਣਾਨਵੇਂ, ਅਠਾਸੀ ਜਾਣੀ ਕਿ ਅਠਾਸੀ, ਕਾਫੀ ਬੱਚੇ ਅਠਾਸੀ ਵਾਲੇ ਵੀ ਦੇਖ ਰਹੇ ਹਾਂ ਆਪਾਂ। ਸਤਾਸੀ, ਛਿਆਸੀ। ਆਓ ਥੋੜ੍ਹੀ ਰਫਤਾਰ ਵਧਾਈਏ ਦੀ, ਕਿਉਂਕਿ ਸਮਾਂ ਬਹੁਤ ਲੱਗ ਜਾਣਾਗਾ। ਚੁਰਾਸੀ, ਚੁਰਾਸੀ ਅੰਕ ਵਾਲੇ ਵੀ ਬਹੁਤ ਜ਼ਿਆਦਾ ਆ ਜੀ। ਤਿਰਾਸੀ, ਤਿਰਾਸੀ, ਕਾਫੀ ਬੱਚੇ ਆ ਜੀ ਤਿਰਾਸੀ ਦੇ ਵੀ। ਬਿਆਸੀ ਵਾਲੇ ਬੱਚੇ ਵੀ ਬਹੁਤ ਜ਼ਿਆਦਾ, ਇਕਾਸੀ ਵਾਲੇ ਵੀ। ਨਿਰੰਤਰ ਦੇਖ ਰਹੇ ਹਾਂ ਅਸੀਂ। ਅੱਸੀ, ਅੱਸੀ ਕਾਫੀ ਨੇ ਜੀ। ਉਣਾਨਵੇਂ, ਉਣਾਸੀ, ਉਣਾਨਵੇਂ। ਹਾਂਜੀ, ਅੱਗੇ ਦੇਖਦੇ ਹਾਂ ਅਸੀਂ। ਅਠੱਤਰ, ਅਠੱਤਰ, ਕਾਫੀ ਬੱਚੇ ਜੀ ਅਠੱਤਰ ਵਾਲੇ। ਛਿਹੱਤਰ, ਅਠੱਤਰ, ਸਤੱਤਰ, ਸਤੱਤਰ ਵਾਲੇ ਜੀ ਕਾਫੀ ਬੱਚੇ ਦੇਖ ਰਹੇ ਹਾਂ ਆਪਾਂ ਨਿਰੰਤਰ। ਇਸ ਦਾ ਜਿਹੜਾ ਹੈਗਾ ਕਿੱਥੋਂ ਤੱਕ ਮੈਰਿਟ ਪਹੁੰਚਦੀ ਹੈ ਜੀ। ਛਿਹੱਤਰ, ਛਿਹੱਤਰ, ਸਤੱਤਰ, ਪਝੱਤਰ, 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 ਚੁਹੱਤਰ, ਚੁਹੱਤਰ ਜਾਣੀ ਕਿ। ਅੱਗੇ ਦੇਖੀਏ, ਚੁਹੱਤਰ, ਚੁਹੱਤਰ, ਮਾਫ ਕਰਨਾ, ਤਿਹੱਤਰ ਵਾਲੇ। ਤਕਰੀਬਨ ਦੇਖੀਏ ਤਾਂ ਸਾਰੇ ਬੱਚਿਆਂ ਨੂੰ ਬੁਲਾ ਲਿਆ ਗਿਆ ਜਿਹੜੇ ਐਲੀਜੀਬਲ ਆ, ਤਰਵੰਜਾ ਨੰਬਰ ਤੱਕ ਬਣਦੇ ਆ ਜਿਨ੍ਹਾਂ ਦੇ, ਸਾਰੇ ਬੱਚਿਆਂ ਨੂੰ ਜਿਹੜਾ ਬੁਲਾ ਲਿਆ ਗਿਆ। ਬਹੱਤਰ, ਬਹੱਤਰ ਵਾਲੇ ਜੀ। ਆਓ ਥੋੜ੍ਹੀ ਰਫਤਾਰ ਨੂੰ ਵਧਾਈਏ। ਇਕਹੱਤਰ, ਇਕਹੱਤਰ। ਇਸ ਅੱਗੇ ਦੇਖੀਏ ਆਪਾਂ, ਇਕਹੱਤਰ ਅਗਲੇ ਆ ਗਏ ਜੀ। ਸੱਤਰ ਆ ਗਿਆ ਜੀ, ਸੱਤਰ ਨੰਬਰ ਵਾਲੇ। ਸੱਤਰ ਨੰਬਰ ਵਾਲੇ ਕੋ ਬਹੁਤ ਜ਼ਿਆਦਾ ਜੀ, ਕਾਫੀ ਬੱਚੇ ਨੇਗੇ ਸੱਤਰ ਵਾਲੇ, ਤੁਸੀਂ ਵੇਖ ਹੀ ਰਹੇ ਹੋਗੇ। ਇਸ ਤੋਂ ਬਾਅਦ ਉਣਾਸਠ, ਉਣਹੱਤਰ ਵਾਲੇ ਕਾਫੀ ਬੱਚੇ ਆ ਜੀ, ਦੇਖ ਰਹੇ ਹੋ ਤੁਸੀਂ। ਇਸ ਤੋਂ ਬਾਅਦ ਹੈ ਜਿਹੜੇ ਕੁਆਲੀਫਾਈਡ ਬੱਚੇ ਆ ਜੀ, ਉਹਨਾਂ ਨੂੰ ਬੁਲਾ ਲਿਆ ਗਿਆ ਸਾਰਿਆਂ ਨੂੰ। ਸਾਰੇ ਜਿੰਨੀਆਂ ਵੀ ਸ਼ਰਤਾਂ ਪੂਰੀਆਂ ਕਰਦੇ ਨੇਗੇ, ਉਹ ਰੀਜਨਿੰਗ ਦੇ ਸਵਾਲ ਸਹੀ ਠੀਕ ਨੇ ਉਹਨਾਂ ਦੇ, ਉਸ ਹਿਸਾਬ ਦੇ ਨਾਲ। ਉਣਾਸਠ, ਉਣਾਸਠ, ਅਠਾਹਠ, ਅਠਾਹਠ ਕਾਫੀ ਹੈ ਜੀ। ਅਠਾਹਠ ਵਾਲੇ ਜੀ ਬਹੁਤ ਜ਼ਿਆਦਾ ਬੱਚੇ ਨੇ ਜਿਨ੍ਹਾਂ ਦੇ ਅਠਾਹਠ ਅੰਕ ਨੇ। ਸਤਾਹਠ ਵਾਲੇ ਜੀ, ਸਤਾਹਠ ਵਾਲੇ ਵੀ ਬਹੁਤ ਜ਼ਿਆਦਾ ਜੀ। ਇਸ ਤੋਂ ਬਾਅਦ ਹੈ ਛਿਆਹਠ ਵਾਲੇ। ਛਿਆਹਠ ਵਾਲੇ ਬੱਚੇ ਕਾਫੀ ਹੈ ਜੀ। ਛਿਆਸਠ ਕਾਫੀ ਬੱਚੇ ਜੀ ਛਿਆਹਠ ਵਾਲੇ। ਪੈਂਹਠ, ਪੈਂਹਠ ਵਾਲੇ ਵੀ ਕਾਫੀ ਬੱਚੇ ਹੈ ਜੀ, ਪੈਂਹਠ ਵਾਲੇ ਕਾਫੀ ਬੱਚੇ ਹੈ ਜੀ। ਪੈਂਹਠ ਵਾਲੇ ਜੀ ਕਾਫੀ ਨੇ। ਚੁਰੰਜਾ, ਚੌਂਹਠ ਵਾਲੇ ਆ ਗਏ ਜੀ, ਕਾਫੀ ਦੇਖਣ ਨੂੰ ਮਿਲ ਰਿਹਾ ਤੁਹਾਨੂੰ ਚੌਂਹਠ ਵਾਲੇ ਬੱਚੇ ਵੀ। ਅੱਗੇ ਜੀ ਦੇਖਾਂਗੇ ਅਸੀਂ ਤ੍ਰੇਹਠ ਵਾਲੇ, ਚੁਰੰਜਾ, ਤਰੇਹਠ ਵਾਲੇ ਚੱਲ ਪਏ ਜੀ। ਬਹੁਤ ਬੱਚੇ ਆ ਜੀ ਤਰੇਹਠ ਵਾਲੇ ਵੀ, ਯਾਨੀ ਕਿ ਤਰੇਹਠ ਨੰਬਰ ਵਾਲੇ। ਇਹ ਵੀ ਵੇਖ ਸਕਦੇ ਹੋ ਤੁਸੀਂ, ਕਾਫੀ ਬੱਚੇ ਨੇਗੇ ਤਰੇਹਠ। ਹਰ ਤਰ੍ਹਾਂ ਦੀ ਸਟੀਕ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਹੈ ਤੁਹਾਨੂੰ। ਚੈਨਲ ਨਾਲ ਜ਼ਰੂਰ ਜੁੜੋ, ਸਬਸਕ੍ਰਾਈਬ ਕਰ ਲਓ ਇਹਨੂੰ ਹਾਲੇ ਤੱਕ ਨਹੀਂ ਕੀਤਾ। ਬਾਹਠ ਅੰਕਾਂ ਵਾਲੇ ਅੱਗੇ ਦੇਖਦੇ ਹਾਂ ਜੀ। ਬਾਹਠ ਅੰਕਾਂ ਵਾਲੇ ਬਹੁਤ ਜ਼ਿਆਦਾ ਨੇ ਜੀ। ਇਕਾਹਠ ਵਾਲੇ ਜੀ, ਇਕਾਹਠ ਵਾਲੇ ਵੀ ਬਹੁਤ ਜ਼ਿਆਦਾ ਬੱਚੇ ਆ ਜੀ। ਆਓ ਅੱਗੇ ਦੇਖੀਏ। ਇਕਾਹਠ ਵਾਲੇ ਤਾਂ ਬਹੁਤ ਹੀ ਜ਼ਿਆਦਾ ਨੇ ਜੀ, ਬਹੁਤ ਜ਼ਿਆਦਾ ਜੀ। ਸੱਠ ਵਾਲੇ ਚੱਲ ਪਏ ਜੀ, ਫਿਰ ਸੱਠ ਵਾਲੇ ਚੱਲੀ ਜਾ ਰਿਹਾ, ਦੇਖੋ ਕਾਫੀ ਬੱਚੇ ਆ ਜੀ ਇਹ ਵੀ, ਸੱਠ ਵਾਲੇ ਵੀ। ਉਣਾਹਠ ਵਾਲੇ ਚੱਲ ਪਏ ਜੀ, ਉਣਾਹਠ, ਉਣਾਹਠ ਵਾਲੇ ਜੀ। ਉਣਾਹਠ ਵਾਲੇ ਬੱਚੇ ਬਹੁਤ ਜ਼ਿਆਦਾ ਜੀ, ਉਣਾਹਠ ਵਾਲੇ ਵੀ ਕਾਫੀ ਬੱਚੇ ਜੀ। ਅਠਾਹਠ ਵਾਲੇ ਚੱਲ ਪਏ ਜੀ ਅੱਗੇ, ਕਾਫੀ ਬੱਚੇ ਜੀ। ਸਤਵੰਜਾ ਆ ਗਿਆ ਜੀ, ਯਾਨੀ ਕਿ ਸਤਵੰਜਾ ਨੰਬਰ।
ਕਾਫੀ ਬੱਚੇ ਜੀ ਸਤਵੰਜਾ ਵਾਲੇ ਵੀ ਦੇਖ ਸਕਦੇ ਹੋ ਸਕਰੀਨ 'ਤੇ ਤੁਸੀਂ। ਛਪੰਜਾ ਚੱਲ ਪਿਆ ਜੀ, ਛਪੰਜਾ, ਛਪੰਜਾ ਵਾਲੇ ਬੱਚੇ ਬਹੁਤ ਨੇਗੇ। ਪਚਵੰਜਾ ਵਾਲੇ ਜੀ, ਪਚਪਨ, ਬਹੁਤ ਵੱਡੀ ਮਾਤਰਾ 'ਚ ਨੇ, ਇਹ ਵੀ ਬਹੁਤ ਵੱਡੀ ਗਿਣਤੀ ਹੈ ਜੀ ਪਚਪਨ ਵਾਲਿਆਂ ਦੀ, ਦੇਖ ਸਕਦੇ ਹੋ ਤੁਸੀਂ। ਚੁਰੰਜਾ ਵਾਲੇ, ਚੁਰੰਜਾ ਵਾਲੇ ਬੱਚੇ ਬਹੁਤ ਆ ਜੀ। ਲਾਸਟ ਜਿਹੜਾ ਤਰਵੰਜਾ, ਕਿਉਂਕਿ ਇਦੋਂ ਘੱਟ ਤਾਂ ਨੰਬਰ ਆਉਣੇ ਨਹੀਂ ਚਾਹੀਦੇ, ਡਿਸਕੁਆਲੀਫਾਈਡ ਹੋ ਜਾਂਦਾ। ਬਾਕੀ ਜਿਹੜੀਆਂ ਸ਼ਰਤਾਂ ਪੂਰੀਆਂ ਕਰਦਾ ਹੋਇਆ ਬੱਚਾ। ਲਾਸਟ ਜਿਹੜਾ ਤੁਸੀਂ ਤਰਵੰਜਾ ਦੇਖ ਰਹੇ ਹੋਗੇ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਆਪਾਂ ਦਰਸ਼ਕਾਂ ਤੱਕ ਪਹੁੰਚਾਈਏ, ਵਿਦਿਆਰਥੀਆਂ ਤੱਕ ਪਹੁੰਚਾਈਏ, ਤਾਂ ਕਿ ਉਹਨਾਂ ਨੂੰ ਜਾਣਕਾਰੀ ਮਿਲਦੀ ਰਹੇ। ਚੈਨਲ ਨਾਲ ਜ਼ਰੂਰ ਕਰੋ, ਜ਼ਰੂਰ ਸਬਸਕ੍ਰਾਈਬ।